ਸਰਕਾਰ ਨਵੇਂ ਦਾਅਵੇ ਕਰਦੀ ਹੈ ਕਿ ਹਾੜੀ ਦੀ ਫਸਲ ਨੂੰ ਲੈ ਕੇ ਦਾਣਾ ਦਾਣਾ ਮੰਡੀਆਂ 'ਚੋਂ ਚੁੱਕ ਲਿਆ ਜਾਏਗਾ, ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਫਤਿਹਗੜ੍ਹ ਚੂੜੀਆਂ ਦੀ ਦਾਣਾ ਮੰਡੀ 'ਚ ਕਣਕ ਦੀ ਚੁਕਾਈ ਨਾ ਹੋਣ ਕਾਰਨ ਸਥਾਨਕ ਆੜ੍ਹਤੀ ਬੇਹੱਦ ਦੁਖੀ ਤੇ ਗੁੱਸੇ 'ਚ ਦਿਖਾਈ ਦੇ ਰਹੇ ਨੇ। ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਵਿੱਚ ਸਮੂਹ ਆੜ੍ਹਤੀਆਂ ਦੀ ਅਹਿਮ ਮੀਟਿੰਗ ਪ੍ਰਧਾਨ ਨਿਰਮਲ ਸਿੰਘ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਆੜ੍ਹਤੀਆਂ ਨੇ ਸ਼ਿਰਕਤ ਕੀਤੀ। ਕਣਕ ਦੀ ਚੁਕਾਈ ਨਾ ਹੋਣ ਕਾਰਨ ਆੜ੍ਹਤੀ ਯੂਨੀਅਨ ਵੱਲੋਂ ਸੰਬੰਧਿਤ ਅਧਿਕਾਰੀਆਂ ਤੇ ਟੈਂਡਰ ਠੇਕੇਦਾਰ ਵਿਰੁੱਧ ਰੱਜ ਕੇ ਭੜਾਸ ਕੱਢੀ ਗਈ।
ਅੱਜ ਮਾਰਕੀਟ ਕਮੇਟੀ ਦਫ਼ਤਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਮੂਹ ਆੜ੍ਹਤੀ ਸਾਹਿਬਾਨ ਫਤਿਹਗੜ੍ਹ ਚੂੜੀਆਂ ਦੇ ਮੀਟਿੰਗ ਹੋਈ, ਸਾਡੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਦੇ ਸੰਧੂ ਸਾਹਿਬ ਦੀ ਰਹਿਨੁਮਾਈ ਹੇਠ। ਉਸ ਵਿੱਚ ਸਾਰਿਆਂ ਨੇ ਮਤਾ ਪਾਸ ਵੀ ਕੀਤਾ ਤੇ ਰੋਸ ਜ਼ਾਹਰ ਵੀ ਕੀਤਾ ਭਈ 20 ਤਰੀਕ ਦੀ ਸਰਕਾਰੀ ਏਜੰਸੀਆਂ ਵੱਲੋਂ ਮੰਡੀ ਦਾਣਾ ਫਤਿਹਗੜ੍ਹ ਚੂੜੀਆਂ ਵਿੱਚ ਖਰੀਦ ਪਾਈ ਗਈ ਹੈ, ਪਰ ਇੰਨਾ ਸਮਾਂ ਹੋਣ ਦੇ ਬਾਵਜੂਦ ਹੱਲੇ ਤੱਕ ਮੰਡੀ ਦੇ ਵਿੱਚ ਕੋਈ ਢੋਆ ਢਵਾਈ ਦਾ ਕੰਮ ਜਿਹੜਾ ਸ਼ੁਰੂ ਨਹੀਂ ਕੀਤਾ ਗਿਆ। ਜਿਹੜੇ ਟੈਂਡਰ ਹੋਲਡਰਾਂ ਨੇ ਫਤਿਹਗੜ੍ਹ ਢੋਆ ਢਵਾਈ ਦਾ ਕੰਮ ਲਿਆ ਆ, ਉਹਨਾਂ ਵੱਲੋਂ ਨਹੀਂ ਸ਼ੁਰੂ ਕੀਤਾ ਗਿਆ। ਇਸ ਗੱਲ ਦਾ ਸਾਰੇ ਕਿਸਾਨ ਵੀਰਾਂ ਦਾ, ਮਜ਼ਦੂਰ ਵੀਰਾਂ ਵਿੱਚ ਅਤੇ ਸਮੂਹ ਆੜ੍ਹਤੀਆਂ ਵਿੱਚ ਬਹੁਤ ਪਰੇਸ਼ਾਨੀ ਆ ਤੇ ਬਹੁਤ ਜਿਹੜਾ ਰੋਸ ਪਾਇਆ ਜਾਂਦਾ। ਇਹ ਵੀ ਪਾਸ ਕੀਤਾ ਗਿਆ ਕਿ ਜੇਕਰ ਪਿਛਲੇ ਲੰਮਾ ਸਮਾਂ ਲਿਫਟਿੰਗ ਜਿਹੜੀ ਆ ਨਹੀਂ ਹੋ ਰਹੀ, ਢੋਆ ਢਵਾਈ ਦਾ ਕੰਮ ਨਹੀਂ ਸ਼ੁਰੂ ਹੁੰਦਾ ਮੌਸਮ ਦੀ ਖਰਾਬੀ ਕਰਕੇ, ਜੇ ਮੰਡੀ ਦੇ ਵਿੱਚ ਪਿਆ ਮਾਲ, ਖਰੀਦਿਆ ਹੋਇਆ ਮਾਲ, ਜੇ ਕਿਸੇ ਕਿਸਮ ਦਾ ਮਾਲ ਖਰਾਬ ਹੁੰਦਾ, ਉਹ ਕਿਸੇ ਸਮੂਹ ਆੜ੍ਹਤੀ ਵੀਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਉਹਦੀ ਜ਼ਿੰਮੇਵਾਰੀ ਸਿੱਧੇ ਸਾਧੀ ਜਿਹਨਾਂ ਟੈਂਡਰ ਹੋਲਡਰ ਨੇ, ਜਿਨ੍ਹਾਂ ਨੇ ਢੋਆ ਢੁਆਈ ਦਾ ਕੰਮ ਲਾਉਣਾ, ਜ਼ਿੰਮੇਵਾਰੀ ਹੋਏਗੀ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਮਹਿਕਮੇ ਦੀ ਹੋਏਗੀ। ਇਹਨੇ ਹੀ ਸਾਡਾ ਮਤਾ ਪਾਸ ਕੀਤਾ ਤੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ, ਅਪੀਲ ਕੀਤੀ ਜਾਂਦੀ ਹੈ ਵੀ ਮੰਡੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਢੋਆ ਢੁਆਈ ਦਾ ਕੰਮ ਜਿਹੜਾ ਹੈ, ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ ਤੇ ਤਾਂ ਕਿ ਜਿਹੜਾ ਸਾਰਿਆਂ ਨੂੰ ਇਸ ਜਿਹੜੀ ਆ ਰਾਹਤ ਤੋਂ ਜਿਹੜੀ ਆ ਨਿਜਾਤ ਪਹੁੰਚੀ। ਤੇ ਟੈਂਡਰਾਂ ਨੂੰ ਅਪੀਲ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਕੰਮ ਚੱਲੇ, ਖਰੀਦ ਪਵੇ, ਜਿਹਦੇ ਕਰਕੇ ਕਿਸਾਨਾਂ ਦੇ ਵਿੱਚ ਹੀ ਬਹੁਤ ਬੇਚੈਨੀ, ਆੜ੍ਹਤੀਆਂ ਦੇ ਮਜ਼ਦੂਰਾਂ ਵਿੱਚ ਜਿਹੜੀ ਆ ਬੜਾ ਰੋਸ ਪਾਇਆ ਜਾਂਦਾ। ਇਹਨੂੰ ਜਲਦੀ ਅਪੀਲ ਕੀਤੀ ਜਾਂਦੀ। ਟੈਂਡਰ ਹੋਲਡਰ ਨਹੀਂ ਆ ਰਹੇ, ਨਾ ਕੋਈ ਗੱਡੀ ਦੇ ਰਹੇ ਨੇ। ਵਜ੍ਹਾ ਟੈਂਡਰ ਹੋਲਡਰ ਦੱਸ ਸਕਦਾ, ਗੱਡੀਆਂ ਨਹੀਂ ਹੈਗੀਆਂ ਉਹਨਾਂ ਕੋਲ, ਗੱਡੀਆਂ ਨਹੀਂ ਹੈਗੀਆਂ।
ਟਰੱਕ ਨਹੀਂ ਹੈਗੇ, ਟਰੱਕ ਨਹੀਂ ਹੈਗਾ ਕੋਈ, ਟੈਂਡਰ ਪਾ ਲਿਆ।
ਟੈਂਡਰ ਪਾ ਦਿੱਤੇ ਨੇ, ਗੱਡੀਆਂ ਨਹੀਂ ਹੈਗੀਆਂ।
ਸ਼ਰਤਾਂ ਜੀ ਆਰਸੀਆਂ ਲੱਗੀਆਂ, 150 ਆਰਸੀ ਲੱਗੀ ਹੈ।
ਇਹ ਤੇ ਮਹਿਕਮੇ, ਇਸ ਗੱਲ ਦਾ ਮਹਿਕਮੇ ਨੂੰ ਪਤਾ ਜੀ ਕਿੰਨੀਆਂ ਸ਼ਰਤਾਂ ਤੇ ਉਹਨਾਂ ਨੇ ਟੈਂਡਰ ਦਿੱਤਾ ਤੇ ਠੇਕੇਦਾਰ ਕਿਉਂ ਨਹੀਂ ਹੁਣ ਪੂਰੀਆਂ ਕਰ ਰਿਹਾ। ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰ ਰਿਹਾ ਪੈ ਰਿਹਾ ਕਿਸਾਨ ਵੀਰਾਂ ਨੂੰ, ਆੜ੍ਹਤੀਆਂ ਵੀਰਾਂ ਨੂੰ ਤੇ ਮਜ਼ਦੂਰਾਂ ਨੂੰ। ਪੇਮੈਂਟਾਂ ਨਹੀਂ ਪੈ ਰਹੀਆਂ, ਕਿਸਾਨ ਬਹੁਤ ਪਰੇਸ਼ਾਨ ਆ, ਖਰੀਦਾਂ ਨਹੀਂ ਗਾਂਹ ਪੈ ਰਹੀਆਂ।
ਜਿੱਥੋਂ ਸਾਰਾ ਕਿਸਾਨ ਦਾ, ਸਾਰੇ ਬਾਜ਼ਾਰ ਦਾ, ਸਾਰੇ ਸਮਾਜ ਦਾ ਕੰਮ ਚੱਲਣਾ, ਉਹ ਸਾਰਾ ਕੰਮ ਹੀ ਠੱਪ ਪਿਆ। ਇਹਦੇ ਕਰਕੇ ਬਹੁਤ ਵੱਡਾ ਇਲਾਕੇ ਵਿੱਚ, ਮੰਡੀ ਦੇ ਵਿੱਚ, ਸਾਰੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਤੇ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹ ਕੰਮ ਨੂੰ ਸਮੂਥਲੀ ਢੰਗ ਨਾਲ ਚਲਾਇਆ ਜਾਏ।
ਮਸਲਾ ਇਹ ਆ ਜੀ, ਟੈਂਡਰਕਾਰ ਜਿਹੜੇ ਆ ਜੀ ਸਾਨੂੰ ਪ੍ਰੋਬਲਮ ਇਹ ਦੇ ਰਹੇ ਆ ਵੀ ਟੈਂਡਰ ਉਹਨਾਂ ਨੇ ਲਏ ਆ ਤੇ ਕਹਿੰਦੇ ਨੇ ਵੀ ਮਾਲ ਆੜ੍ਹਤੀਏ ਧੋਣ। ਸਾਨੂੰ ਗੱਡੀਆਂ ਮਿਲਦੀਆਂ ਜੀ ਇੱਥੇ 30 ਤੋਂ 45 40 ਰੁਪਈਏ ਜੀ, ਤੇ ਉਹ ਟੈਂਡਰ ਸਾਨੂੰ ਟੈਂਡਰਕਾਰ ਕਹਿੰਦੇ ਤੁਸੀਂ ਸਾਡੇ ਕੋਲ 30 ਰੁਪਈਏ ਲੈ ਲਓ ਤੇ ਗੱਡੀਆਂ ਆਪਣੇ ਕੋਲੋਂ ਲਾਓ, ਤੇ ਸਾਨੂੰ 20 ਰੁਪਈਏ ਹੱਥੋਂ ਪੈਂਦੇ ਆ ਜੀ। ਤੇ ਅਸੀਂ ਕਿਸ ਤਰ੍ਹਾਂ ਢੋਈਏ? ਉਹਨਾਂ ਟੈਂਡਰ ਲਏ, ਸਾਡਾ ਮਾਲ ਢੋਣ, ਸਾਡੀ ਕੋਈ ਲੜਾਈ ਕਿਸੇ ਨਾਲ ਨਹੀਂ।
ਪੈਸੇ ਵੀ ਨਹੀਂ ਮਿਲਦੇ।
ਤੇ ਪੈਸੇ ਸਾਨੂੰ ਮੁੜ ਕੇ ਮਿਲਦੇ ਨਹੀਂ ਜੀ ਟੈਂਡਰਕਾਰ ਕੋਲੋਂ, ਤੇ ਅਸੀਂ ਢੋ ਵੀ ਦਈਏ ਤੇ ਸਾਨੂੰ ਪੈਸਾ 1 ਰੁਪਈਆ ਵੀ ਨਹੀਂ ਮਿਲਦਾ ਜੀ।
ਸਾਡਾ ਬਹੁਤ ਮਾਲੀ ਨੁਕਸਾਨ ਹੁੰਦਾ।
ਤੇ ਸਾਡਾ ਬਹੁਤ ਵੱਡਾ ਨੁਕਸਾਨ ਹੈ ਜੀ।
ਜਿਹੜੇ ਸੰਬੰਧਿਤ ਅਧਿਕਾਰੀ ਨੇ ਇਹਦੇ ਨਾਲ, ਉਹਨਾਂ ਨਾਲ ਹੋਈ ਗੱਲ ਇਸ ਮਸਲੇ
ਹਾਂਜੀ, ਸਾਡੇ ਵੱਲ ਜਿਹੜਾ ਵੀ ਅਫਸਰ ਆਇਆ ਜੀ, ਉਹ ਸਾਡੇ ਤੇ ਦਬਾਅ ਪਾਉਂਦਾ ਜੀ ਆੜ੍ਹਤੀਆਂ ਦੇ। ਟੈਂਡਰਕਾਰ ਨੂੰ ਕਿਸੇ ਨੇ ਅਜੇ ਤੱਕ ਫਿੱਟੇ ਮੂੰਹ ਤੱਕ ਨਹੀਂ ਕਿਹਾ ਜੀ।
ਠੇਕੇਦਾਰ ਇੰਨੀ ਪਹੁੰਚ ਵਾਲਾ ਵੀ ਉਹ ਆਪਣੀ ਮਨਮਰਜ਼ੀ ਕਰੀ ਜਾ ਰਿਹਾ।
ਕਰੀ ਜਾ ਰਿਹਾ ਜੀ, ਅੱਜ ਤੱਕ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਸਿਰਫ ਸਾਨੂੰ ਇੱਕੋ ਹੀ ਦਬਾਅ ਆ ਜੀ, ਤੁਸੀਂ ਮਾਲ ਸ਼ੁਰੂ ਕਰਾਓ।
ਸਿਆਸੀ ਦਬਾਅ?
ਨਹੀਂ ਨਹੀਂ ਨਹੀਂ, ਮਹਿਕਮੇ ਦਾ ਅਫਸਰਾਂ ਦਾ, ਸਿਆਸੀ ਕੋਈ ਦਬਾਅ ਨਹੀਂ।
ਮੈਂ ਨਾ ਜੀ ਸਿਆਸੀ ਦਾ ਮਹਿਕਮੇ ਦਾ ਜੀ, ਮਹਿਕਮੇ ਦੇ ਅਫਸਰ ਸਾਨੂੰ ਕਹਿੰਦੇ ਜੀ, ਸਿਆਸੀ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਯਾਨੀ ਕਿ ਮਹਿਕਮੇ ਦੀ ਮਿਲੀ ਭੁਗਤ।
ਮਹਿਕਮੇ ਦੀ ਮਿਲੀ ਭੁਗਤ ਨਾਲ ਟੈਂਡਰ ਲਏ ਗਏ ਜੀ, ਲੈ ਕੇ ਤੇ ਆਂਦੇ ਨੇ ਵੀ ਆੜ੍ਹਤੀ ਮਾਲ ਢੋਣ ਅਸਤੇ ਪੈਸੇ ਹੱਥੋਂ ਦੇਣ ਗੱਡੀਆਂ ਵਾਲਿਆਂ ਨੂੰ, ਜਿਹਦੇ ਵਿੱਚ ਸਾਡੇ 15 ਤੋਂ 20 ਰੁਪਈਏ ਆਪਣੇ ਪੈਂਦੇ ਆ। ਤੇ ਅਸੀਂ ਕਿਹਾ ਵੀ ਤੁਸਾਂ ਟੈਂਡਰ ਲਏ ਆ ਤੇ ਤੁਸੀਂ ਮਾਲ ਢੋਵੋ, ਅਸੀਂ ਤੁਹਾਡਾ ਕੰਮ ਕਿਉਂ ਕਰੀਏ? ਪਹਿਲੀ ਗੱਲ। ਤੇ ਦੂਜੀ ਗੱਲ, ਅਸੀਂ ਪੈਸੇ ਪਾਈਏ ਜੀ, ਸਾਨੂੰ ਕੀ ਦੱਸਿਆ ਜੀ? ਅਸੀਂ ਤਾਂ ਟੈਂਡਰ ਲਏ, ਸਾਡਾ ਮਾਲ ਚੁੱਕਣ ਅਸੀਂ ਦੇਣ ਨੂੰ ਤਿਆਰ ਹਾਂ ਜੀ।
ਤੁਸੀਂ ਅਲਟੀਮੇਟਮ ਵੀ ਕੋਈ ਦਿੱਤਾ ਵੀ ਇੰਨੇ ਤੱਕ ਨਹੀਂ ਚੁੱਕਿਆ ਜਾਂਦਾ ਤੇ ਫਿਰ ਅਗਲਾ ਕੋਈ ਐਕਸ਼ਨ ਹੋ ਯੂਨੀਅਨ ਵੱਲੋਂ?
ਅਸੀਂ ਤੇ ਹੜਤਾਲ ਤੇ ਬੈਠੇ ਹਾਂ ਜੀ ਬਿਲਕੁਲ।
ਅੱਛਾ, ਹੁਣ ਤੁਹਾਡੀ ਹੜਤਾਲ ਚੱਲਦੀ?
ਹੜਤਾਲ ਹੈ ਜੀ, ਬਿਲਕੁਲ ਹੜਤਾਲ ਹੈ ਜੀ। ਸਾਰੇ ਅਸੀਂ ਇਕੱਠੇ ਆੜ੍ਹਤੀ ਹਾਂ ਜੀ, ਇੱਕ ਹੋਏ ਹਾਂ ਜੀ ਅਸੀਂ ਵੀ ਟੈਂਡਰਕਾਰਾਂ ਨੇ ਟੈਂਡਰ ਲਿਆ ਤੇ ਮਾਲ ਚੁੱਕਣ ਸਾਡਾ, ਅਸੀਂ ਮਾਲ ਆਪ ਨਹੀਂ ਢੋਵਾਂਗੇ ਜੀ।
ਮਹਿਕਮੇ ਵੇਅਰ ਹਾਊਸ ਦੀ ਤੁਹਾਨੂੰ ਗੱਲ ਦੱਸ ਰਿਹਾ ਵੀ 8 ਰੁਪਏ ਸਾਨੂੰ ਕਿਰਾਇਆ ਆਂਦਾ, 13 ਰੁਪਏ ਉਹਨੂੰ ਮਿਲਣਾ ਆ। ਅਗਲੇ ਬੰਨੇ 2 4 ਰੁਪਏ ਕੁਇੰਟਲ ਤੇ ਅਸੀਂ ਦਈਏ ਡਾਲਾ, ਨਾਲ ਪਰਖੀ ਵਾਲੇ ਨੂੰ ਅਸੀਂ ਦਈਏ, ਉੱਥੇ ਸਾਨੂੰ 8-10 ਰੁਪਏ ਕੋਲੋਂ ਪੈ ਰਹੇ ਆ ਜੀ। ਤੇ ਜਿਹੜੀ ਕੰਡੇ ਦੀ ਛਾਟ ਆ ਉਹ ਵੀ ਸਾਨੂੰ ਪੈਣੀ ਆ। ਮਤਲਬ ਆੜ੍ਹਤੀ ਹਰ ਬੰਨੇ ਪੀਸਿਆ ਜਾ ਰਿਹਾ ਜੀ। ਕਿਸਾਨ ਸਾਨੂੰ ਰੋਜ਼ ਪੁੱਛਦੇ ਆ ਵੀ ਸਾਡਾ ਕਿੰਨੇ ਦਿਨਾਂ ਦਾ ਮਾਲ ਆ ਗਿਆ, ਸਾਡੀ ਖਰੀਦ ਨਹੀਂ ਪਈ, ਸਾਡੀ ਖਰੀਦ ਪਾਈ ਆ। ਇਨਸਪੈਕਟ ਸਾਡੇ ਖਾਤੇ ਪੈਸਾ ਕੋਈ ਨਹੀਂ ਆਇਆ, ਕੋਈ ਕਿਸਾਨਾਂ ਨਾਲ ਪੇਮੈਂਟ ਹੋਣੀ ਆ। ਡੀਐਮਓ ਸਾਹਿਬ ਆ ਕੇ ਆਂਦੇ ਆ ਵੀ ਉੱਤੇ ਐਕਸ਼ਨ ਲਿਆ ਜਾਵੇ। ਇੰਨੇ ਆੜ੍ਹਤੀ, ਕਿੰਨੇ ਕਿਸਾਨ ਖਰਾਬ ਹੋ ਰਹੇ ਨੇ। ਅਸੀਂ ਰੋਜ਼ ਦੀ ਰੋਜ਼ ਅਸੀਂ ਇੱਥੇ ਹਾਹਾਕਾਰ ਮੱਚੀ ਪਈ ਆ। ਜੱਟਾਂ ਦੀ ਪੇਮੈਂਟ ਨਹੀਂ ਕਿਸਾਨਾਂ ਦੀ ਪੈਣੀ, ਮੁੜ ਕੇ ਧਰਨੇ ਲੱਗਣੇ ਆ, ਫਿਰ ਇਹਨਾਂ ਗੱਲ ਕਹਿਣੀ ਆ ਵੀ ਆੜ੍ਹਤੀਆਂ ਨੇ ਆ। ਪਰ ਵੇਖੋ, ਅਸੀਂ ਬੜੇ ਚਿਰ ਦੀ ਲੁੱਟ ਕਰਾਉਣ ਡਏ ਆ, ਐਰਕੀ ਸਾਡਾ ਇੱਕ ਆਇਆ ਜਾਂ ਦੇ ਟੈਂਡਰ ਉਹ ਆ ਕੇ ਸਾਡੇ ਨਾਲ ਗੱਲ ਕਰੇ। ਗੱਲ ਇਹੋ ਹੀ ਆ ਵੀ ਮਾਲ ਚੁੱਕੇ, ਜੇ ਉਹਨੇ ਟੈਂਡਰ ਲਿਆ ਤੇ ਮਾਲ ਚੁੱਕੇ। ਸਾਡੇ ਕੋਲ ਕੋਈ ਗੱਡੀ ਨਹੀਂ ਗੀ, ਮਾਲ ਆਪਣਾ ਲੱਦਾਏ ਤੇ ਚੁੱਕ ਲਏ। ਅਸੀਂ ਇੱਥੋਂ ਦਾ ਕੰਡਾ ਦਵਾਂਗੇ, ਇੱਥੋਂ ਮਾਲ ਲਦਾ ਕੇ ਦਵਾਂਗੇ, ਇੱਥੋਂ ਦੀ ਜ਼ਿੰਮੇਵਾਰੀ ਆ। ਅੱਗੇ ਉਹ ਕੀ ਕਰਦਾ, ਅਸੀਂ ਕਿਸੇ ਚੀਜ਼ ਦੀ ਸਾਡੀ ਜ਼ਿੰਮੇਵਾਰੀ ਨਹੀਂ।